ਤੁਸੀਂ ਦੇਖ ਰਹੇ ਹੋ GYAN JYOTI channel. ਅੱਜ ਅਸੀਂ ਪਹੁੰਚੇ ਹਾਂ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਪਿੰਡ, ਜਿੱਥੇ ਅੱਠ ਪਰਿਵਾਰਾਂ ਦੇ ਘਰਾਂ ਨੂੰ ਸਾੜਿਆ ਗਿਆ। ਆਜੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਰਿਪੋਰਟ। ਦੇਖੋ ਕਿਸ ਤਰ੍ਹਾਂ ਘਰਾਂ ਦਾ ਜਿਹੜਾ ਸਮਾਨ ਹੈ ਉਹ ਸਾੜਿਆ ਗਿਆ, ਘਰ ਸਾੜੇ ਗਏ ਹੈ, ਭਾਂਡਾ ਟੀਂਡਾ ਭੰਨਿਆ ਗਿਆ। ਗੱਲਬਾਤ ਰਾਹੀਂ ਤੁਹਾਡੇ ਰੂਬਰੂ ਹੁੰਦੇ ਹਾਂ।
ਹਾਂਜੀ, ਬੋਲੋ, ਦੱਸੋ।
ਆਹ ਵੇਖੋ ਜੀ ਕਿ ਗੁਰਵਿੰਦਰ ਚਿੱਟੇ ਵਾਲੇ ਨੇ ਚਿੱਟਾ, ਅਸੀਂ ਆਖਿਆ ਸੀ ਭਾਈ ਤੂੰ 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 ਤਾਂ ਗਲਿਆ, ਤੂੰ ਹੋਰਾਂ ਮੁੰਡਿਆਂ ਨੂੰ ਨਾ ਗਾਲ, ਤੇ ਲਿਆ ਕੇ ਬਾਹਰੋਂ ਤ- ਤ- ਸੱਦ ਕੇ ਮੁੰਡੇ ਸਾਡੇ ਆ, ਮੈਂ ਤਾਂ ਆਹ ਮਸ਼ੀਨਾਂ ਭੰਨਤੀਆਂ, ਭਾਂਡੇ ਵੇਖੋ ਭੰਨ ਤੇ, ਆਹ ਟੱਬ ਸੀ, ਟੱਬ ਤੋਂ ਕੀ ਭਾਲਦੇ ਸੀ। ਤਾਂ ਜੋ ਤੁਹਾਨੂੰ ਹੋਰ ਅੱਗੇ ਹੋਰ ਵਿਖਾਉਣਾ ਤੁਹਾਨੂੰ। ਆਹ ਛੱਤ ਤੋੜਤੀ, ਇਧਰ ਆਹ ਪਤੀਲੇ ਭੰਨਤੇ ਸਾਡੇ, ਤੇ ਆਹ ਕੰਧ ਡੇਗਤੀ ਤੁਹਾਨੂੰ। ਆਹ
ਇਹਨਾਂ ਘਰਾਂ ਦਾ ਕਾਫੀ ਵੱਡੀ ਪੱਧਰ ਤੇ ਨੁਕਸਾਨ ਹੋਇਆ, ਘਰ ਸਾੜੇ ਗਏ ਨੇ। ਤੇ ਅੱਜ ਸਰਦਾਰ ਗੁਰਬਚਨ ਸਿੰਘ ਸਿਵੀਆਂ ਸਾਹਿਬ ਜੋ ਮਾਤਾ ਭਾਗ ਕੌਰ ਚੈਰੀਟੇਬਲ ਟਰੱਸਟ ਚਲਾ ਰਹੇ ਨੇ, GYAN JYOTI charitable trust,
ਇਧਰ ਆਹ ਛੱਤ ਤੋੜਤੀ, ਦੱਸੋ ਇਹ ਤੋਂ ਕੀ ਭਾਲ। ਇਧਰ ਸਾਰਾ ਖਰਾਬ ਕਰਕੇ ਸਾਰਾ ਆਹ ਭਾਂਡੇ ਤੋਂ ਚੱਕ ਕੇ ਭਾਂਡੇ
All India Mazhabi Sikh Association, M and B ਰਾਖਵਾਂਕਰਨ ਬਚਾਓ ਮੋਰਚਾ, ਉਹਨਾਂ ਦੇ ਕੁਝ ਸਾਥੀ ਪਹੁੰਚੇ ਨੇ ਜਿਹੜੇ ਆਪਣੇ ਵੱਲੋਂ ਸਹਾਇਤਾ ਰਾਸ਼ੀ ਲੈ ਕੇ ਪਹੁੰਚੇ ਨੇ ਤੇ ਉਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਹੈ ਇੱਕ ਤੁੱਛ ਜਿਹੀ ਜਿਹੜੀ ਉਹਨਾਂ ਦੀ ਮਦਦ ਕਰਨ ਲਈ ਪਹੁੰਚੇ ਨੇ, ਕਿਉਂਕਿ ਮੁੱਢਲੀ ਪ੍ਰਕਿਰਿਆ ਅਚਨਚੇਤ ਇਹ ਪ੍ਰੋਗਰਾਮ ਬਣ ਗਿਆ।
ਉਹਨਾਂ ਕੰਮ ਦੀ ਚੀਜ਼ ਲੈ ਗਏ ਕੱਢ ਕੇ। ਹਾਂ ਜੀ ਹਾਂ, ਇੱਥੇ ਇੱਕ ਢੋਲੀ ਸੀਗੀ ਆਪਣੀ ਤਾਂ ਸਿਲੰਡਰ ਇੱਥੇ ਦੋ।
ਜਦੋਂ ਪਤਾ ਲੱਗਾ ਜਿਉਂ ਹੀ ਜਥੇਬੰਦੀਆਂ ਨੂੰ ਤੇ ਉਹ ਇੱਥੇ ਆਏ। ਸੋ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਉਣ, ਆ ਕੇ ਇਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਉਹ ਮਦਦ ਕਰਨ। ਸੋ ਆਓ ਦੇਖਦੇ ਹਾਂ, ਪਰਿਵਾਰਾਂ ਨਾਲ ਗੱਲਬਾਤ ਕਰਦੇ ਹਾਂ।
ਤੇ ਇਹਨਾਂ ਕੋਲ ਨਹੀਂ ਹੈਗੀ ਚੀਜ਼, ਉਹ ਲੈ ਸਕਣ।
ਧੰਨਵਾਦ।
ਅਸੀਂ ਇਹਨਾਂ ਪੀੜਤ ਅੱਠ ਨੌ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਅਸੀਂ ਮਤਲਬ ਕਾ ਮਾਤਾ ਭਾਗ ਭਾਗ ਕੌਰ ਜੀ ਚੈਰੀਟੇਬਲ ਟਰੱਸਟ ਵੱਲੋਂ ਇਹਨਾਂ ਦੀ ਮਾਲੀ ਮਦਦ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਾ ਇੱਧਰ ਆ ਜਾ। ਨਹੀਂ, ਉਹਦੇ ਘਰ ਵਾਲੇ ਕਿੰਨਾ ਜੀ? ਇਹ ਜਿਹੜੇ ਅਹ, ਗੱਗੀ ਸਿੰਘ ਸੌਂਫ ਗੋਰਾ ਸਿੰਘ, ਇਹਨਾਂ ਦਾ ਭਰਾ ਹੀ ਹੈ ਜਿਨ੍ਹਾਂ ਦਾ ਵੀ ਘਰ ਬਚਾਇਆ, ਉਹਨਾਂ ਦੀ ਸਹਾਇਤਾ ਜਿਹੜੀ ਅਸੀਂ ਇਹ ਬਾਈ ਜੀ ਨੂੰ ਦੇ ਰਹੇ ਹਾਂ।
ਹਾਂਜੀ, ਭਰਾ ਹੈ, ਭਰਾ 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 ਜੀ। ਇੱਧਰ ਦਿਓ ਪਹਿਲਾਂ ਭੈਣ ਜੀ ਨੂੰ ਫੜਾ।
ਕੋਈ ਨਹੀਂ ਜੀ, ਕੋਈ ਨਹੀਂ।
ਸੋ ਅਸੀਂ ਇਹ ਸਮਾਜਿਕ ਜਥੇਬੰਦੀਆਂ ਵੱਲੋਂ ਅਸੀਂ ਸਾਰੇ ਹੀ ਕਾਰਕੁਨ ਆਏ ਹਾਂ, All India Mazhabi Sikh Association, Mata Bhag Kaur charitable trust, GYAN JYOTI charitable trust ਤੇ ਜਿਹੜਾ ਹੈਗਾ ਸਾਢੇ ਬਾਰਾਂ ਪਰਸੈਂਟ ਜਿਹੜਾ ਹੈਗਾ ਕੋਟਾ ਉਹਦੇ ਵੱਲੋਂ ਸਾਡੇ ਨਾਲ ਸਾਰੇ ਹੀ ਪਤਵੰਤੇ ਖੜੇ ਆ। ਸੋ ਅਸੀਂ ਇਹਨਾਂ ਨੂੰ ਜਿੱਥੇ ਅੱਜ ਰਾਸ਼ਨ ਪਾਣੀ ਪਹੁੰਚਿਆ, ਉੱਥੇ ਨਾਲ ਅਸੀਂ ਇਹਨਾਂ ਨੂੰ ਜਿਹੜੀ ਆਰਥਿਕ ਮਦਦ ਵੀ ਦੇ ਰਹੇ ਹਾਂ।
ਉਹ ਦੂਜਾ ਬਾਈ ਕਿੱਥੇ ਆ?
ਆਪਦੇ ਹੌਲਾ ਡੀ ਹੁਣ।
ਆ ਜਾਓ ਜੀ, ਆ ਜਾਓ ਰੰਧਾਵਾ ਸਾਹਿਬ, ਇੱਧਰ ਆਓ।
ਆ ਜਾਓ।
ਆਜੋ ਰੇ, ਆਜੋ ਬਾਈ ਜੀ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਕੋਈ ਬਾਅਦ ਚ ਵਿਜ਼ਿਟ ਕਰਾਉਣੇ ਆ, ਕਿਰਾ ਖੜ ਜਾਓ ਨਾਲ।
ਇੱਥੇ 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 ਮੈਂ ਉਹਨਾਂ ਦੇ ਘਰੇ ਆਈ ਜਾਂਦਾ।
ਦੂਜੇ ਵੀ ਆਓ ਜੀ।
ਆ ਜੀ, ਆਉਂਦੀ ਆ ਕੁੜੀ, ਆ ਗਾਂ ਸੱਦੋ, ਆ ਵਿਚਾਲੇ ਖੜੀ ਆ।
ਅਮਨਦੀਪ, ਤੇਰੇ ਕੋਲ ਲਿਸਟ ਸੀ, ਉਹ ਜਿਹਨਾਂ ਨੂੰ ਦਿੱਤੇ ਨਾ ਕੱਟੀ ਗੱਲ ਲਾ ਦੇ।
ਖੜ ਜਾ ਮਾੜਾ ਜਿਹਾ।
ਕਿਹਨੂੰ ਕਹਿੰਦੇ ਤਾਂ ਹੈ
ਤੇ ਮੈਂ ਕਿਹੜੀ ਆਖਿਆ ਭਾਈ ਇੱਕ ਦੋ
ਗੁਰਵਿੰਦਰ ਨੂੰ ਚਲੇ ਗਏ।
ਹਾਂ
ਹਾਂ, ਜਗਦੇਵ ਸਿੰਘ, ਵੇਦ ਸਿੰਘ, ਮੇਜਰ ਸਿੰਘ।
ਹਾਂ ਕੁੜੀ ਆ ਜੀ, ਕੀ ਨਾਮ ਹੈ ਜੀ ਇਹਨਾਂ ਦਾ?
ਆ ਕੁੜੀ ਹੈਗੀ ਉਹ ਬਾਈ ਦੇ ਘਰੋਂ।
ਜਗਦੇਵ ਸਿੰਘ ਬਿੱਕਰ।
ਜਗਦੇਵ ਸਿੰਘ, ਇਹਨਾਂ ਨੂੰ ਦਿਓ। ਇੱਧਰ ਨੂੰ ਮੜਾ।
ਤੁਸੀਂ ਕਰੋ ਪਿੱਛੇ ਥੋੜਾ ਪਿੱਛੇ ਲੈ ਕੇ
ਠੀਕ ਹੈ ਜੀ। ਉਹ ਮੈਨੂੰ ਫੜਾ ਕਰੇ, ਮੈਂ ਕਰਾਂਗਾ। ਕਿਉਂ ਥੋੜਾ ਸ਼ਬਦਾਂ ਦਾ ਹੇਰ ਫੇਰ ਕਰਕੇ।
ਲਿਸਟ ਹੈ
ਇੱਕ ਮਿੰਟ ਕੱਟ ਦਿਓ, ਮੈਂ ਕੋਈ ਨਹੀਂ ਕੱਟ ਦੂੰ।
ਖੜੇ ਕਰ ਲਈਏ।
ਹਾਂ, ਕੋਈ ਨਹੀਂ। ਦਾਨ ਸਿੰਘ ਵਾਲਾ ਵਿਖੇ ਜੋ ਪਿਛਲੇ ਦਿਨੀ ਦਰਿੰਦਗੀ ਦਾ ਨੰਗਾ ਨਾਚ ਨੱਚਿਆ ਗਿਆ, ਜਿਹਦੇ ਵਿੱਚ ਘਰਾਂ ਨੂੰ ਅੱਠ ਘਰਾਂ ਨੂੰ ਜਲਾਇਆ ਗਿਆ ਸੀ, ਉਹਨਾਂ ਨੂੰ ਆਰਥਿਕ ਮਦਦ ਜਿਹੜੇ ਹੈਗੇ ਸਮਾਜਿਕ ਕਾਰਕੁਨ ਦੇ ਰਹੇ ਨੇ। ਹਾਂਜੀ, ਕਰੋ ਜੀ ਚਾਲੂ।
ਮਾਤਾ, ਕੀ ਨਾਂ ਸੀਗਾ ਤੁਹਾਡੇ ਬੇਟੇ ਦਾ? ਕੇਵਲ ਸਿੰਘ ਸਨ ਜੀਤ ਸਿੰਘ ਜੀ।
ਕੇਵਲ ਸਿੰਘ ਬੋਲੇ ਸੋ ਨਿਹਾਲ।
ਹਲੋ ਜੀ, ਲਓ ਲਓ ਜੀ।
ਅਗਲੇ ਜੀ, ਅੱਗੇ ਜੀ।
ਮਾਤਾ, ਇੱਕ ਬੇਟਾ ਤੁਹਾਡਾ ਹੋਰ ਸੀ?
ਹੋਰ ਹੈ।
ਪ੍ਰਗਟ ਸਿੰਘ।
ਪ੍ਰਗਟ ਸਿੰਘ ਦੀ ਵੀ ਇਹਨਾਂ ਨੂੰ ਇਹਨੂੰ ਦੇ ਦਿਓ।
ਪਰਸਨ ਕੇ ਪ੍ਰਗਟ?
ਇੱਥੇ ਦੇ ਹੈ ਨਹੀਂ ਉਹ ਇੱਥੇ।
ਪ੍ਰਗਟ। ਇਹ ਮਾਤਾ ਦੇ ਦੋ ਬੇਟਿਆਂ ਦੇ ਘਰਾਂ ਨੂੰ ਅੱਗ ਲਾਈ ਗਈ ਹੈ ਜੀ। ਇਹ ਦੋਨਾਂ ਬੱਚਿਆਂ ਵਾਸਤੇ ਥੋੜੀ ਥੋੜੀ ਸਹਾਇਤਾ, ਜਿਹੜਾ ਸਭ ਤੋਂ ਵੱਧ ਹੈ ਜਿਹੜੀਆਂ ਸੱਟਾਂ ਇਹ ਇਹ ਮਾਤਾ ਦੇ ਬੇਟੇ ਦੇ ਵੱਜੀਆਂ ਜੀ, ਜਿਹੜੇ ਕਿ ਛੇ ਮਹੀਨੇ ਬਹਾਲ ਨਹੀਂ ਹੁੰਦੇ, ਕੰਮ ਵਾਲੇ ਨਹੀਂ ਹੁੰਦੇ।
ਪ੍ਰਗਟ ਸਿੰਘ ਬੇਟਿਆਂ ਦੇ, ਠੀਕ ਹੈ।
ਹੋਰ ਜਥੇਬੰਦੀਆਂ ਨੂੰ ਵੀ ਕਹਾਂਗੇ ਕਿ ਇਹਨਾਂ ਦੀ ਆਰਥਿਕ ਤੌਰ ਤੇ ਮਦਦ ਕਰੋ ਵੀ ਲੀੜਾ ਕੱਪੜਾ ਬਹੁਤ ਜ਼ਿਆਦਾ ਹੋ ਗਿਆ ਹੁਣ, ਜਿਹੜੀ ਸਹਾਇਤਾ ਉਹ ਮਤਲਬ ਪੈਸੇ ਦੀ ਕਰੋ।
ਹਾਂ, ਅੱਠ ਬੰਦੇ ਹਸਪਤਾਲ ਦੇ ਵਿੱਚ ਵੀ ਪਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਨਾਜ਼ੁਕ ਹਾਲਾਤ ਆ ਜਿਨ੍ਹਾਂ ਦੇ ਕਾਫੀ ਜ਼ਿਆਦਾ। ਸੋ ਬੋਲੇ ਸੋ ਨਿਹਾਲ। ਹਾਂਜੀ, ਅਗਲੇ ਵੀ
ਹਾਂਜੀ, ਦੋ ਹੈ ਦੋਨਾਂ ਦੇ ਘਰ।
ਅੱਗੇ ਨਾ ਬੋਲੋ ਜੀ।
ਬੈ ਬੈਦ ਸਿੰਘ ਬਖਤੌਰ ਸਿੰਘ ਜੀ।
ਵੇਦ ਸਿੰਘ ਹਾਂ।
ਵੇਦ ਸਿੰਘ। ਲਓ ਜੀ।
ਬੋਲੇ ਸੋ ਨਿਹਾਲ।
ਪਰਸਨ ਸਿੰਘ ਸਾਧੂ ਸਿੰਘ ਜੀ।
ਆ।
ਪਰਸਨ ਸਿੰਘ ਅੱਗੇ ਜਾ ਜੀ।
ਲਓ ਮਾਤਾ ਜੀ ਪਾਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਗੇ ਮੇਜਰ ਸਿੰਘ ਆ ਗਏ।
ਮੇਜਰ ਸਿੰਘ ਮੁਖਤਿਆਰ ਸਿੰਘ ਜੀ।
ਬੋਲੇ ਸੋ ਨਿਹਾਲ।
ਪੱਠੇ।
ਸੋ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਅਤੇ ਦਾਨੀ ਸੱਜਣਾਂ ਨੂੰ ਅਪੀਲ ਹੈ ਕਿ ਆ ਕੇ ਇਹਨਾਂ ਦੁਖੀ ਦੀਨ ਦੁਖੀਆਂ ਦੀ ਮਦਦ ਕਰੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।